ਤਾਂ ਨਹੀਂ ਭੁੱਲ ਗਏ?
ਨਾ।
ਨਾ ਨਾ।
ਨਾ, ਮੈਨੂੰ ਤਾਂ ਇੰਨਾ ਯਾਦ ਆ ਵੀ ਜਿੱਦੀ ਗੱਡੀ ਲਈ ਜਿੱਦਾਂ ਤਾਂ ਆਇਆ ਨਹੀਂ ਮੈਂ।
ਹਾਂ।
3 ਸਾਲ ਤਾਂ ਹੋਈ, ਤੀਆ ਸਾਲ ਤਾਂ ਹੋਈ।
ਵਾਹਿਗੁਰੂ।
ਆਹੋ, ਹੁਣ ਵੀ ਕਹਿੰਦੇ ਹੋਣਗੇ ਸ਼ਾਇਦ।
ਅੱਛਾ, ਕਿਆ ਘੁੱਲੇ ਸ਼ਾਹ ਹੈ?
ਨਾਨੀ ਕਹਿੰਦੀ ਰਹਿੰਦੀ, ਕੁੱਲਾ ਨਹੀਂ ਕਹਿਣਾ ਹੈ ਨਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲਓ ਜੀ, ਲੱਗੇ ਅੱਜ ਦਾ ਬਲੌਗ ਸ਼ੁਰੂ ਕਰਨ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਆਪਣੇ ਬਲੌਗ ਦੇ ਨਾਲ ਇੱਧਰ ਜਾਂ ਬਾਹਰ ਹੀ ਆਪਣੀ YouTube family ਬਾਹਰ ਦੇਸਾਂ ਵਿਦੇਸਾਂ ਤੋਂ ਵੀ ਆਪਣੇ ਨਾਲ ਜੁੜੀ ਵੀ ਹੈ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਤੇ ਤੁਸੀਂ ਸਾਡਾ ਬਹੁਤ ਸਹਿਯੋਗ ਦੇ ਰਹੇ ਹੋ ਜੀ। ਵੱਧ ਚੜ੍ਹ ਕੇ ਆਪਣੇ ਬਲੌਗ ਨੂੰ ਫੁੱਲ ਵਾਚ ਕਰੇ ਕਰੋ ਜੀ, ਲਾਈਕ ਸ਼ੇਅਰ ਕਮੈਂਟ ਵੀ ਕਰ ਦਿਆ ਕਰੋ ਜੀ। ਲਓ ਜੀ, ਹੁਣ ਦੱਸ ਦਿੰਦੇ ਹਾਂ ਵੀ ਅਸੀਂ ਰੈਡੀ ਸ਼ੈਡੀ ਕਿਉਂ ਹੋਏ ਵੇ। ਅੱਜ ਜੀ ਸਾਡੇ ਪਿੰਡ ਇੱਕ ਅਖੰਡ ਪਾਠ ਦਾ ਭੋਗ ਵੀ ਤਾਂ ਉਹਦੇ 'ਚ ਸ਼ਾਮਲ ਹੋਏ ਤੇ ਉਸ ਤੋਂ ਬਾਅਦ ਹੁਣ ਵੱਜ ਗਏ 2। ਅੱਜ ਮਨਜੀਤ ਕਹਿੰਦੀ ਵੀ ਜੇ ਕੱਪੜੇ ਪਾਏ ਵੇ ਆ, ਕਹਿੰਦੀ ਹੁਣ ਨਵੇਂ ਕੱਪੜੇ ਪਾਏ ਵੇ ਆ, ਕਹਿੰਦੀ ਵੀ ਹੁਣ ਊਂ ਵੀ ਅੱਜ ਵੀ ਸੰਡੇ ਹੈ ਨਾ ਜੀ, ਅੱਜ ਐਤਵਾਰ ਹੈ, ਵੀ ਘਰੇ ਤਾਂ ਹੈ ਹੀ ਆ, ਵੀ ਕਿਤੇ ਘੁੰਮਣੇ ਚੱਲਦੇ। ਮੈਂ ਕਿਹਾ ਚਲੋ ਭਾਈ ਫਿਰ ਮਿਲੋ ਜੀ ਪਹਿਲਾਂ ਤਾਂ ਮਨਜੀਤ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਬਾਈ ਮਨਜੀਤ?
ਬਸ ਚੱਲੀਏ, ਮੈਂ ਕਿਹਾ ਘੁੰਮ ਆਈਏ ਕਿਤੇ।
ਹਾਂ, ਜ਼ਰੂਰ ਚਾਹੀਦਾ ਏ।
ਘਰਾਂ ਵੀ ਅਸੀਂ ਬੋਰ ਜਿਹੇ ਹੋਏ ਵੇ ਹਾਂ।
ਜਾਣਾ ਵੀ ਹਾਂ, ਬੋਰ ਜੇ ਹੋ ਜਾਂਦੇ ਹੁਣ ਨਾਲੇ।
ਚੱਲ ਸਾਡਾ ਵੈਸੇ ਬੋਰ ਤਾਂ ਹੈ ਨਹੀਂ, ਅਸੀਂ ਆਈ ਜਾਈ ਜਾਂਦੇ ਨਾ ਪਿੰਡ ਵਿੱਚ।
ਵੀ ਚਲੋ ਮਨਜੀਤ ਦੀ ਸਿਸਟਰ ਕੋਲ ਜਾ ਆਉਂਦੇ, ਦੇਖਦੇ ਹਾਂ, ਕਿਉਂਕਿ ਵਿਆਹ ਤੋਂ ਬਾਅਦ ਜਾ ਨਹੀਂ ਤਾਈ ਹੋਇਆ ਮਾਲਾ। ਤੇ ਬਾਕੀ ਪ੍ਰਿੰਸ ਵੀ ਆਇਆ ਵਾ। ਪਹਿਲਾਂ ਤਾਂ ਜੱਸ ਕਰਨ ਨੂੰ ਮਿਲੋ। ਆਓ ਤਾਂ ਪੁੱਤ ਮੇਰੇ ਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ ਮੇਰਾ ਪੁੱਤ, ਦੇਖੋ ਸਾਰਿਆਂ ਨੇ ਅੱਜ ਮੈਚਿੰਗ ਜੀ ਕਰੀ ਵੀ ਕੱਪੜਿਆਂ ਦੀ, ਹਨਾ ਜੀ।
ਮੈਚਿੰਗ।
ਤੇਰੀ ਪੜ੍ਹਾਈ ਸਹੀ ਹੈ ਨਾ?
ਠੀਕ ਹੈ।
ਦੇਖੋ ਕਰਨ ਮੇਰੇ, ਮੈਂ ਕਹਿੰਦਾ ਮੇਰੇ ਨਾਲੋਂ ਤਾਂ ਕਰਨ ਵਧੀਆ ਪੇਚਾ ਲੱਗ ਗਿਆ ਬੰਨਣ। ਪਰ ਇਹ ਜੂੜਾ ਖੋਲ ਲੈਂਦੇ ਨਾ, ਪੱਗ ਬੰਨ੍ਹਦਾ।
ਉਹ ਪੇਚਾ ਨਹੀਂ ਬੰਨਦਾ, ਪੱਗ ਬੰਨਦਾ ਏ।
ਦੇਖੋ ਪੱਗੇ ਐਨ ਲੇਖੇ ਦੀ, ਕਿਉਂ ਆਪਣਾ ਬੜੇ ਲਏ ਬਿਨਾਂ ਜੀ ਪੇਚੇ ਆਪਾਂ ਨੇ ਕੇਸ ਕੀਆਂ।
ਛੋਟੇ ਹੁੰਦੇ ਤੇ ਹੀ ਪਰਨਾ ਬੰਨਣਾ।
ਲਓ ਜੀ, ਜੱਸ ਕਰਨਾ ਅਰਮਾਨੀ ਦੀ ਲਿਆਇਆ, ਕਿਹੜੀ ਹੈ? ਅੰਪੀਰੀਓ ਅਰਮਾਨੀ। ਤੇ ਹੁਣ ਨਾ ਦੇਖ ਇਹਨੂੰ, ਇਹ ਵਾਈਟ ਹੈ ਵਿੱਚ ਹੈ ਨਾ, ਗੰਦੇ ਦਾ ਹੋਣਾ ਮਾੜਾ ਮੋਟਾ।
ਗੰਦਾ ਨਹੀਂ। ਪ੍ਰਿੰਸ ਆ ਜਾ।
ਪ੍ਰਿੰਸ ਆ ਜਾ ਬਾਈ ਓਏ, ਆ ਜਾ ਚੱਲੀਏ ਫਿਰ, ਆ ਜਾ ਮਾੜਾ ਜਿਹਾ, ਤੁਹਾਨੂੰ ਪ੍ਰਿੰਸ ਨੂੰ ਵੀ ਮਿਲਾਈਏ ਜੀ।
ਚੱਲੀਏ।
ਓਏ ਪ੍ਰਿੰਸ ਨੂੰ। ਹੋਰ ਬਾਈ ਪ੍ਰਿੰਸ?
ਸਤਿ ਸ੍ਰੀ ਅਕਾਲ ਜੀ।
ਇਹ ਵੀ ਬਾਈ ਆਪਣਾ ਇੱਕ ਹਫਤਾ ਸੋਹਣਾ ਲਾਇਆ ਇਹਨਾਂ ਕੰਮ 'ਚ। ਹੁਣ ਚਲੋ ਰੈਸਟ ਆਪਣਾ ਐਂ ਵੀ ਇੱਧਰ ਆ ਗਿਆ ਆਪਣੀ ਸਿਸਟਰ ਕੋਲ, ਹੁਣ ਨਾਲੇ ਨਹਾ ਧੋ ਵੀ ਲਊਗਾ, ਕੱਪੜੇ ਵੀ ਚੇਂਜ ਹੋ ਜਾਂਦੇ ਭਾਈ।
ਨਾ ਧੋ ਨਹੀਂ ਲਊਗਾ, ਨਹਾ ਧੋ ਲਿਆ।
ਨਹਾ ਧੋ ਲਿਆ, ਨਾਲੇ ਕੱਪੜੇ ਚੇਂਜ ਹੋ ਗਏ, ਵਧੀਆ ਗੱਲ ਹੈ ਪ੍ਰਿੰਸ। ਬਾਹਰ ਨੂੰ ਆ ਜੇ ਕਰ ਸ਼ਾਮ ਨੂੰ, ਐਤਵਾਰ ਆਪਣਾ ਰੈਸਟ ਵੀ ਕਰੇ ਕਰ, ਕਿਉਂਕਿ ਡਰਾਈਵਰੀ ਕਰਨੀ ਕਿਹੜਾ ਸੌਖੀ ਹੈ, ਹੈ ਕਿ ਨਹੀਂ?
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਤੇ ਗੱਲਬਾਤ ਇਸ ਤਰ੍ਹਾਂ ਹੈ ਮਨਜੀਤ। ਹੋਰ ਤੇ ਹੁਣ ਚੱਲੀ, ਮੈਂ ਕਿਹਾ ਜੀ ਅੱਜ ਪ੍ਰਿੰਸ ਨੂੰ ਮਹਾਂ ਤਾਂ ਜਾਣਾ ਹੈ, ਕਹਿੰਦਾ ਦੁਪਹਿਰੇ ਤੇ ਜਾਣਾ ਭਾਜੀ। ਫਿਰ ਮੈਂ ਰੋਕ ਲਿਆ ਜੀ ਅੱਜ ਵੀ ਚਲੋ ਅੱਜ ਤੈਨੂੰ ਘੁਮਾ ਲਈ। ਹਾਂਜੀ, ਅੱਜ ਐਤਵਾਰ ਹੈ ਨਾ, ਐਤਵਾਰ ਨੂੰ ਛੁੱਟੀ ਹੁੰਦੀ ਬੱਦੀ ਬਾਈ?
ਨਾ, ਛੁੱਟੀ ਕਈ ਘੱਟ।
ਹਾਂ, ਉਹ ਫੈਕਟਰੀਆਂ 'ਚ ਛੁੱਟੀ ਹੁੰਦੀ।
ਹਾਂਜੀ, ਕਈ ਮੇਨ ਮੇਨ ਖੁਦ ਚੱਲਦੀ ਹੈ ਬਸ ਕੋਈ ਕੋਈ।
ਹਾਂ, ਬਾਕੀ ਛੁੱਟੀ ਹੈ ਨਾ ਲੇਬਰ ਨੂੰ, ਤਾਂ
ਹਾਂਜੀ।
ਤੇ ਮੈਂ ਤਾਂ ਐ ਘਰ ਆ ਕਿਆ ਕਰਨਾ ਤੂੰ ਜਾਣਾ ਤੇ।
ਕਰਕੇ ਵਧੀਆ ਫਿਰ। ਆਹੋ, ਘਰਾਂ ਜਾਊਂਗਾ ਉੱਧਰ ਨੂੰ ਤਾਂ ਇੱਧਰ ਨੂੰ ਨੇੜਾ ਪੈ ਜਾਂਦਾ ਤੈਨੂੰ ਵੀ ਕਿ ਜੋਹੜ ਜੀ ਗੁਰਦੁਆਰਾ ਸਾਹਿਬ ਉੱਧਰ ਨੂੰ ਨੇੜਾ ਪੈ ਜਾਂਦਾ?
ਨਾ, ਬਰਾਬਰ ਬਰਾਬਰ ਹੀ ਪੈਂਦੇ।
ਜੇ ਮੰਨੋ ਤੂੰ ਸੋਚਿਆ ਵੀ ਘਰਾਂ ਜਾ ਆਵਾਂ।
ਹਾਂਜੀ।
ਬਾਕੀ ਘਰਾਂ ਤਾਂ ਇਹ ਜਾਇਆ ਹੈ ਜੀ, ਅੱਜ ਤੋਂ 10 ਦਿਨ ਪਹਿਲਾਂ ਜੱਜ ਚਕਾਠਾਂ ਲੈ ਕੇ ਗਿਆ ਤਾਂ ਪ੍ਰਿੰਸ ਆਪਣੀ ਗੱਡੀ 'ਚ ਲੈ ਗਿਆ ਤਾਂ।
ਹਾਂਜੀ।
ਬਾਈ ਸੇਫ ਕਰਕੇ ਰੱਖਤੀਆਂ ਜੀ।
ਹਾਂਜੀ।
ਸਾਨੂੰ ਤਾਂ ਜੀ ਸਾਡਾ ਮਿਸਤਰੀ ਉਹ ਬਹੁਤ ਤੰਗ ਕਰ ਰਿਹਾ ਉੱਧਰ। ਉਹਨੇ ਜੀ ਪਤਾ ਨਹੀਂ ਕਿਆ ਚੱਕਰ ਹੈ, ਮਿਸਤਰੀ ਨੇ ਕੰਮ ਬੰਦ ਕਰਿਆ ਵਾ ਪਹਿਲੀ ਤਰੀਕ ਤੋਂ। ਜਦ ਤੋਂ ਨੇਤਰਵੀਰ ਉਹਨੇ ਗਏ ਤੇ 8-9 ਨੂੰ, ਹਾਂ 8-9 ਨੂੰ ਕਹਿੰਦੇ ਵੀ ਲੱਗਣਾ ਤਾਂ ਅੱਜ ਫੇਰ ਨਹੀਂ ਲੱਗਿਆ ਹਨਾ।
ਉਹਦੀ ਮੰਮੀ ਬਿਮਾਰ ਹੈ।
ਕਿਆ ਕਹਿੰਦੇ ਬਾਈ, ਚਾਚੀ ਨੂੰ ਕਰਿਆ ਤਾਂ ਫੋਨ?
ਹਾਂਜੀ, ਕੱਲ੍ਹ ਨੂੰ ਆਊਗਾ ਸ਼ਾਇਦ।
ਅੱਛਾ।
ਹਾਂਜੀ।
ਤੇ ਬਾਕੀ ਹੋਰ ਸੁਣਾ ਬਾਈ, ਕੋਈ ਗੱਲਬਾਤ ਸੁਣਾ ਪ੍ਰਿੰਸ। ਹੈਂ?
ਬਾਕੀ ਅਜੇ ਕਾ ਚੁਟਕਲਾ ਮੇਰੇ ਯਾਦ ਨਹੀਂ ਆਇਆ।
ਹਾਂ, ਇਹ ਵੀ ਹੈ, ਇਹ ਵੀ ਗੱਲ ਹੈ। ਤੇ
ਬਾਕੀ ਦੇਖਦੇ ਹਾਂ, ਫਿਰ ਚੱਲੀਏ ਫਿਰ, ਬਹੁਤ ਟਾਈਮ ਹੋ ਰਿਹਾ। ਦੇਖਦੇ ਹਾਂ, 2 ਵੱਜਣੇ ਵਾਲੇ ਆ।
ਕਿੰਨਾ ਟਾਈਮ ਹੋ ਗਿਆ? ਅੱਛਾ, ਨਾ ਚੱਲਦੇ, ਮੈਂ ਚੱਲਣੇ ਨੂੰ ਹੀ ਖੜ੍ਹਿਆ, ਮੈਂ ਵੀ ਤਾਂ ਤਾਂ ਹੀ ਨਿਕਲਿਆ ਬਾਹਰ।
ਹਾਂ,
ਚੱਲਦੇ, ਮੈਂ ਸੋਚਿਆ YouTube family ਨਾਲ ਆਪਣੀ ਨਾਲ ਗੱਲ ਕਰ ਲਈਏ।
ਹੋਰ ਅਸੀਂ ਮਿਲੇ ਜਾ ਕੇ ਵੀ ਮਿਲਣਾ, ਅਸੀਂ ਇਹਨਾਂ ਨੂੰ ਵੀ ਉਹਨਾਂ ਨੂੰ ਵੀ ਮਿਲਾਣਾ ਹੈ, ਆਪਣੀ YouTube family ਨੂੰ ਵੀ।
ਹਾਂ ਹਾਂ।
ਇਸ ਤਰ੍ਹਾਂ।
ਤੇ ਲੋ ਜੀ, ਪ੍ਰਿੰਸ ਆਇਆ ਬਤਾ ਅੱਜ, ਮੈਨੂੰ ਇਹਦਾ ਸਾਥ ਜਾਂ ਮਹਾ ਸਾਥ ਜਾ ਹੋ ਗਿਆ। ਚੱਲ ਯਾਰ, ਪਿਛਲੀ ਵਾਰ ਵੀ ਜਦੋਂ ਇਹ ਆਇਆ ਤਾਂ ਜੀ ਉੱਦਣ ਜਾਣਾ ਤਾਂ ਆਪਾਂ ਨੇ, ਉੱਦਣ ਫਿਰ ਕਿਆ ਹੋਇਆ, ਅਸੀਂ ਜੂੰ ਬੈਠੇ ਉੱਪਰ ਧੁੱਪ ਤੇ, ਪ੍ਰਿੰਸ ਤੂੰ ਤਾਂ ਲੰਘ ਗਿਆ 11-12 ਵਜੇ।
ਹਾਂ, ਬਾਅਦ ਚ ਵੀ।
ਅਸੀਂ ਜੂੰ ਪੈਰ ਜੇ ਮਲਣ ਲੱਗੇ ਕੁਛ ਮਿੱਠੀ ਮਿੱਠੀ ਧੁੱਪ ਤੀ ਐਨ, ਐਨੇ ਨੂੰ 2 ਵਜੇ ਤੇ ਬਾਅਦ 3 ਕੁ ਵਜੇ ਆ ਗਏ, 2:30-3 ਵਜੇ ਆ ਗਏ ਨੇਤਰ ਵੀਰ ਉਹਨੇ, 2 ਕੁ ਵਜੇ ਨੇਤਰ ਵੀਰ ਉਹਨੇ ਆ ਗਏ।
2 ਵਜੇ, 2 ਕੁ ਵਜੇ।
ਹਾਂਜੀ।
ਕਹਿੰਦੇ ਸਾਨੂੰ ਛੇਤੀ ਛੱਡ ਕਾ, 4 ਵਜੇ ਸਾਡੀ ਟਿਕਟ ਵੀ ਰੇਲਵੇ ਸਟੇਸ਼ਨ ਛੱਡ ਕਾ ਚੰਡੀਗੜ੍ਹ, ਸਾਨੂੰ ਟੈਕਸੀ ਮਿਲੀ ਨਹੀਂ ਵੀ, ਕਹਿੰਦੇ ਵੀ ਸਾਡਾ ਟਾਈਮ ਬਹੁਤ ਘੱਟ ਹੈ, ਟ੍ਰੇਨ ਲੰਘ ਜਾਣੀ ਕਹਿੰਦੇ ਨਾ, ਕੁੰਭ ਦੇ ਮੇਲੇ ਜਾਣਾ ਤਾਂ।
ਅੱਛਾ। ਅੱਛਾ। ਹਾਂਜੀ ਹਾਂਜੀ।
ਤੇ ਦੇਖ ਲਓ ਵੀ ਅੱਜ ਫਿਰ ਅੱਜ ਵਾਰੀ ਆਈ ਹੈ। ਮੈਂ ਕਹਿੰਦਾ ਇੱਕ ਐਤਵਾਰ ਵਿੱਚ ਨੂੰ ਲੰਘ ਵੀ ਲਿਆ, ਨਹੀਂ
ਹਾਂ, ਲੰਘ ਲਏ।
ਲੰਘ ਲਿਆ ਇੱਕ।
ਲੰਘ ਲਿਆ ਇੱਕ ਹੈ।
ਹਾਂਜੀ।
ਚਲੋ ਕੋਈ ਨਹੀਂ, ਕਹੇ ਨਹੀਂ ਕਰਦੇ, ਇਹ ਤਾਂ ਜਿੱਦਣ ਸਾਡਾ ਪਰਮਾਤਮਾ ਨੇ ਲਿਖਿਆ ਵਾ ਵੀ ਅੱਜ ਦੀ ਦੁਪਹਿਰ ਤੋਂ ਬਾਅਦ ਚੋਗ ਇਹਨਾਂ ਦੀ ਕਿੱਥੇ ਖਿਲਾਰੀ ਵੀ, ਉਹ ਉੱਥੀ ਦੀ ਚੁਗਣੀ ਪੈਣੀ ਪ੍ਰਿੰਸ।
ਹਾਂਜੀ।
ਦੇਖ ਲੈ ਹੁਣ ਤੈਨੂੰ ਪਤਾ ਤਾਂ ਵੀ ਤੂੰ ਜਾ ਆਊਂਗਾ, ਉੱਧਰ ਨੂੰ ਗੇੜਾ ਕੱਢ ਆਊਂਗਾ, ਤੈਂ ਸੋਚਿਆ ਵੀ ਚੱਲ ਮਨੀ ਦੀਦੀ ਕੋਲ ਚੱਲਦੇ।
ਨਾ। ਹਾਂਜੀ।
ਹੁਣ ਅੱਜ ਦੀ ਤੇਰੀ ਦੁਪਹਿਰ ਤੋਂ ਬਾਅਦ ਆਪਣੀ ਸਾਰਿਆਂ ਦੀ ਚੋਗ ਖਬਰ ਹੈ ਕਿੱਥੇ ਦੀ ਲਿਖਾਰੀ ਵੀ ਖਿਲਾਰੀ ਵੀ ਕਿੱਥੇ, ਕਿੱਥੇ ਦੀ ਲਿਖੀ ਵੀ ਹੈ, ਕਿੱਥੇ ਚੁਗਣੀ ਜਾ ਕੇ ਅਸੀਂ, ਹਨੀ।
ਹਾਂਜੀ। ਹਾਂਜੀ।
ਰੋਪੜ ਗਏ।
ਹਾਂ, ਪਰ ਇਹ ਪੱਕਾ ਨਹੀਂ ਹੈ ਵੀ ਹੈ ਕਿੱਥੇ ਦੀ ਹੈ, ਵੀ ਗੜਰੋਲੀਆਂ ਦੀ ਕਿ ਰੋਪੜ ਦੀ ਜਾਂ ਮਾਲਾ ਜਾਉਂਗੇ ਪਹਿਲਾਂ, ਕਿਆ ਕਰੂੰਗੇ, ਹਨਾ।
ਹਾਂ,
ਹਾਂਜੀ।
ਬੋਰ ਹੋ ਰਹੇ ਆ, ਕਿਆ ਕਹਿੰਦੇ, ਕਿੱਡੀ ਮਸ਼ੀਨ ਹੁੰਦੀ ਹੈ ਉਹ, ਦੇਖੀ ਤੀ ਉਹ ਵੀਡੀਓ?
ਹਾਂਜੀ ਹਾਂ, ਉਹ ਚੱਲ
ਪਹਿਲਾਂ ਕਿੰਨਾ ਉਹ ਦੇਖਿਆ, ਉਹ ਤਾਂ ਮਸ਼ੀਨੇ ਵਿੱਚੇ ਕੱਢ ਗਈ ਹਨਾ, ਹੁਣ ਨਹੀਂ ਨਿਕਲਦੀ ਉਹ।
ਬੋਰ ਕਰਦੇ ਤੇ ਕਿਤੇ ਉਹ ਇੱਧਰ ਤੀ ਰਾਜਸਥਾਨ ਕਹਿੰਨੀ ਖਣੇ ਹੈ, ਰਾਜਸਥਾਨ ਕਹਿੰਨੀ ਤਾਂ ਪਾਣੀ ਨਹੀਂ ਹੈ।
ਹਾਂ, ਪਾਣੀ ਆਇਆ ਨਹੀਂ ਉਛਲਦਾ ਤਾਂ ਮੈਂ ਸਕਦੇ ਸਮੁੰਦਰ ਵਿੱਚ ਤਾਂ ਉਛਲਦਾ।
ਉਹ ਬਾਕੀ ਸਹੀ ਗੱਲ ਹੈ ਬਈ ਪ੍ਰਿੰਸ, ਕਹਿੰਦੇ ਉੱਥੇ ਤਾਂ ਬਹੁਤ ਪਾਣੀ, ਜਦ ਬੋਰ ਕਰਿਆ ਏ
ਹਾਂ, ਕਹਿੰਦੇ ਸੱਚੀ ਸੀ।
ਹਾਂਜੀ।
ਪੱਤਣ ਪਰ ਗਏ ਐ, ਆਪਣੇ ਆਪੇ ਪਾਣੀ ਬਾਹਰ ਲੱਗ ਗਿਆ, ਮਸ਼ੀਨ ਵੀ ਵਿੱਚੇ ਚਲੇ ਗਈ ਉਹਦੇ,
ਹਾਂਜੀ। ਅੱਛਾ।
ਉਹ ਨਿਕਲੀ ਨਹੀਂ।
ਇੰਨਾ ਪਾਣੀ ਨਾਲ ਮੋਗਾ ਖੋਲ ਤੇ ਉਹ ਬੋਰ ਕਰਿਆ ਨਾ ਧਰਤੀ 'ਚ।
ਹਮ।
ਲੋ ਜੀ, ਅਸੀਂ ਤਾਂ ਗੱਲ ਛੇੜੀ ਹੈ ਤੁਹਾਨੂੰ, ਮਾੜਾ ਜਿਹਾ ਬੋਰ ਹੋ ਰਿਹਾ ਨਾ ਜੀ ਉਹ ਸਾਹਮਣੇ, ਇਹਦੇ ਵੀ ਤੁਹਾਨੂੰ ਥੋੜ੍ਹੀ ਕੁ ਜਾਣਕਾਰੀ ਦੇ ਦਿੰਦੇ ਹਾਂ। ਅੱਗੇ ਤੁਸੀਂ ਬਲੋਗਾਂ 'ਚ ਦੇਖਦੇ ਆ, ਇੱਥੇ ਉਹ ਸਾਹਮਣੇ ਖੱਤਾ ਤਾ ਜੀ, ਉਹਦੇ ਬਾਰੇ ਗੱਲ ਕਰਦੇ ਤੇ ਖਾਲੀ। ਤੇ ਗੱਲਬਾਤ ਇਸ ਤਰ੍ਹਾਂ, ਜਿਹੜੇ ਸਾਡੇ ਪਿੰਡਾਂ 'ਚ ਜ਼ਮੀਨ ਹੈ, ਉੱਧਰ ਵਾਲੀ ਜ਼ਮੀਨ ਇਹਨਾਂ ਦੀ ਵਿਕ ਗਈ, ਉੱਥੇ ਮੋਟਰ ਤੇ ਜੀ ਉਹ ਕਨੈਕਸ਼ਨ ਤਾਂ ਫਿਰ ਉਹ ਕਨੈਕਸ਼ਨ ਇੱਧਰ ਲਿਆਉਣਾ ਕਹਿੰਦੇ, ਨਾਲੇ ਬੋਰ ਕਰ ਦੇਣਾ।
ਨਾਲੇ ਬੋਰ ਕਰ ਦੇਣਾ ਜੀ ਕਹਿੰਦੇ ਉਰੇ, ਨਾਲੇ ਆਪਣਾ ਕਨੈਕਸ਼ਨ ਬਚਿਆ ਰਹੂਗਾ। ਨਹੀਂ ਕਨੈਕਸ਼ਨ ਜੀ ਹੁਣ ਬੰਦ ਹੈ, ਦੁਬਾਰਾ ਮਿਲਦੇ ਨਹੀਂ ਕਦੇ ਵੀ। ਕਮਰਸ਼ੀਅਲ ਕਨੈਕਸ਼ਨ ਬੰਦ ਹੈ ਜੀ।
ਨਿਆਣਿਆਂ ਨੂੰ ਵੀ ਮੌਜ ਹੋ ਜਾਣੀ।
ਹਾਂ, ਸਾਨੂੰ ਮੌਜ ਹੋ ਗਈ। ਓਹੋ, ਲੋ ਜੀ ਲੋ, ਕਰਦੇ ਗੱਲਬਾਤ ਹੈਂ ਜੀ, ਤੁਹਾਨੂੰ ਦੱਸੀਏ ਫਿਰ। ਗੱਲਬਾਤ ਇਹ ਹੈ ਮੇਨ, ਮਨਜੀਤ ਤਾਂ ਇਹ ਗੱਲ ਬਹੁਤ ਵਧੀਆ ਕਰੀ। ਐਤਕੀ ਗਰਮੀ ਆ ਰਹੀ, ਸਾਨੂੰ ਉਹ ਮੋਟਰ ਪਰ ਜਾਣਾ ਪੈਂਦਾ ਤਾ ਨਹਾਣੇ ਨੂੰ, ਹਨਾ?
ਹੁਣ ਮੈਂ ਕਿਹਾ ਉਹੀ ਤੁਹਾਨੂੰ ਮੂੰਹ ਕੋਲ ਆ ਗਈ।
ਹਾਂ, ਸਾਡੇ ਬਾਰ ਦੇ ਮੂਹਰੇ ਆ ਗਈ, ਮੂੰਹ ਕੋਲ ਨਹੀਂ ਆਈ। ਹੈਂ ਬਾਈ ਪ੍ਰਿੰਸ, ਨਜ਼ਾਰਾ ਹੋ ਗਿਆ ਗਾਹਾਂ ਨੂੰ। ਹੁਣ ਜਦ ਤੈਂ ਆਏ ਕਰਨਾ ਨਾ ਗਰਮੀਆਂ 'ਚ, ਆਪਾਂ ਨੇ ਸ਼ਾਮ ਨੂੰ 5-6 ਵਜੇ ਉੱਥੇ ਨਹਾ ਲਿਆ ਕਰਨਾ। ਹਾਂ, ਇਹ ਇਹਨਾਂ ਦੀ ਪਰਾਂ ਵੀ ਮੋਟਰ ਇੱਕ ਆ, ਉਹ ਸਾਹਮਣੇ ਕੰਢੋਲੀ ਕਿੰਨੀ, ਉੱਧਰ ਮੋਟਰ ਗਰਮੀਆਂ 'ਚ ਨਹਾਉਂਦੇ ਹੀ ਰਹਿੰਦੇ ਅਸੀਂ, ਉੱਥੇ ਵੀ ਨਹਾਉਣ ਜਾਂਦੇ ਤੇ ਅੱਗੇ। ਪੁੱਛ ਲੈ ਮਨਜੀਤ ਨੂੰ, ਕਰਨ ਨੂੰ ਲੈ ਕੇ ਮੈਂ। ਕਰਨ ਤਾਂ ਬਹੁਤ ਗਲ ਪੈਂਦਾ ਗਰਮੀਆਂ 'ਚ।
ਦੇਖੀ ਤੂੰ ਗਰਮੀਆਂ ਵਿੱਚ।
ਗਰਮੀਆਂ 'ਚ ਦੇਖੀ।
ਇਹਨੂੰ ਸਪੈਸ਼ਲ ਦੁਕਾਨ ਪਰ ਤੇ ਆ ਜਾ ਪਾਪਾ।
ਆ ਜਾ, 5 ਵਜੇ, 4 ਵਜੇ ਫੋਨ ਆਉਣ ਲੱਗ ਜਾਂਦੇ ਆਣ ਮੈਨੂੰ। ਪਿਛਲੀ ਵਾਰ ਦੇਖ ਲੈ ਗਰਮੀ ਕਿੰਨੀ ਪਈ ਹੈ 24 'ਚ। ਹੈਂ? ਤਾਂ ਉਹ ਗਰਮੀਆਂ 'ਚ ਹੈ ਨਾ, ਮੈਨੂੰ 4 ਵਜੇ ਤੁਰਨਾ ਪੈਂਦਾ ਤਾ ਉੱਥੇ ਤੇ। ਹਾਂ, ਆ ਕੇ ਨਾਲੇ ਮੈਂ ਨਹਾ ਲੈਂਦਾ ਤਾ, ਨਾਲੇ ਫਾਦਰ ਸਾਹਿਬ, ਨਾਲੇ ਇਹ। ਇਹ ਤਾਂ ਫਿਰ ਉਹ ਚੱਠਾ ਵੀ ਇਹੋ ਜਿਹਾ ਗੋਲ ਬਣਿਆ ਵਾ ਤਾਂ ਉਹਦੇ ਵਿੱਚ ਇਹੀ ਤਰਦਾ ਹੀ ਰਹਿੰਦਾ ਤਾ। ਲੈ ਹੁਣ ਉਰੇ ਛੱਡ ਦੇ ਕਰਨਾ ਅਸੀਂ। ਕਿਤੇ ਰੋਪੜ ਜਸਕਰਨ ਕਹਿੰਦਾ ਵੀ ਮੈਂ ਪੀਣਾ ਹੈ ਵੇਰਕੇ ਦੀ ਆ ਦੁੱਧ ਜਾ। ਮੈਂ ਕਿਹਾ ਚੱਲ ਭਾਈ ਇਹ ਲੈ ਕੇ ਆਏ ਹੁਣ। ਤੇ ਹੁਣ ਲੈਣੇ ਆ ਜੀ ਇੱਥੇ ਦੇ ਕੇਲੇ ਫਲੀਆਂ। ਮਨਜੀਤ ਬਾਈ, ਕੇਲੇ ਫਲੀਆਂ ਤਾਂ ਤੈਂ ਲੈਣੀਆਂ। ਆਹੋ ਚੱਲ ਕੋਈ ਨਹੀਂ, ਆ ਤਾਂ ਉਹੀ ਗਿਆ ਨਾ ਵੀ ਕੇਲੇ ਫਲੀਆਂ ਮੇਨ ਲੈਣੇ ਤਾਂ ਤੁਸੀਂ ਭਾਵੇਂ ਕੀਨੂ ਲੈ ਲਓ। ਪੁੱਛਦਾ ਕਿ ਤੁਹਾਨੂੰ ਇੱਧਰ ਦੇ ਦਿਖਾਈਏ ਜੀ। ਥੋੜਾ ਥੋੜਾ ਪਾਣੀ ਛੱਡਿਆ ਬਾਈ। ਕਰੋ ਜੀ ਦਰਸ਼ਨ ਗੁਰਦੁਆਰਾ ਸਾਹਿਬ ਦੇ। ਥੱਲੇ ਨਾ ਉਤਰ ਜੀ। ਜਸਕਰਨ ਤਾਂ ਇੱਕ ਖੁਲਾਈ ਤੀ ਸੀਸੀ ਆਹ, ਹੈਂ ਪੁੱਤ, ਪ੍ਰਿੰਸ ਨੂੰ ਦੇਤੀ। ਇਹ ਆ ਕਿਆ, ਇਹ ਉਹ ਹੋਈ ਜਾਂਦਾ ਆਪਣੇ ਆਪ ਹੀ, ਪਤਾ ਨਹੀਂ ਸੂਰਜ ਕਰਕੇ ਹੈ। ਪਾਣੀ ਘੱਟ ਛੱਡਿਆ ਵਾ।
ਐ ਨਹੀਂ ਗੇਰੇ ਕਰਦੇ ਕਈ ਵਾਰ ਟੁੱਟ ਕੇ ਪੈਰਾਂ ਵੱਜ ਜਾਂਦੀ ਹੈ ਨਾ ਆਪਾਂ। ਪੈਰ ਢੋ ਕੇ ਗਏ।
ਤੇ ਲਓ ਜੀ, ਚੱਲਦੇ ਆਂ ਫਿਰ। ਆਹ ਕੀ ਆ, ਸਵਰਾਜ ਮਾਜ਼ਦਾ ਕੋਈ ਫੈਕਟਰੀ।
ਨਾਲੇ ਨਾ ਉਰੇ ਇੱਕ ਵਾਰ ਨਾ ਨੀਚੇ ਜਾ ਕੇ ਆਣਾ ਆਪਾਂ ਨੇ।
ਅੱਛਾ ਜੀ।
ਘੁੰਮ ਕੇ ਆਣਾ।
ਲਿਆਓ ਜੀ, ਹੁਣ ਕੇਲੇ ਫਲੀਆਂ ਵੀ ਲੈਣੀਆਂ ਮਨਜੀਤ ਨੇ। ਹਾਂ, ਲੈ ਲੈ, ਲੈ ਲੈ, ਕਿਆ ਲਿਆ, ਪੁੱਛਿਆ?
100 ਦੇ 1.5 ਕਿਲੋ।
ਹੈਂ?
100 ਦੇ 1.5।
100 ਦੇ ਡੇਢ, ਉੱਥੇ ਦੋ ਦਿੰਨੇ ਆ। ਕਿਆ ਰੇਟ ਹੈ ਬਾਈ ਕੀਨੂ?
ਆ 1.5 ਕਿਲੋ 2 ਕਿਲੋ।
ਦੇਖ ਕੇ ਜੇ ਲਾ ਯਾਰ, ਸਾਡੇ ਕਨੀ ਤਾਂ ਸਾਰੇ ਰੋਡਾਂ ਪਰ ਵੀ ਬੈਠੇ 2 ਕਿਲੋ ਦਿੰਨੇ। ਪਹੁੰਚ ਗਏ ਤੇ ਜੀ ਰੋਪੜ, ਪਿੰਡ ਗੜ੍ਹ ਡੋਲੀਆਂ, ਹੈਂ? ਤੇ ਨਾਲ ਹੀ ਪੈ ਜਾਂਦਾ ਜੀ ਟਿੱਬੀ ਸਾਹਿਬ ਗੁਰਦੁਆਰਾ।
ਤੇ ਗੁਰੂਆਂ ਪੀਰਾਂ ਦੀ ਧਰਤੀ ਹੈ ਤੇ ਨਾਲ ਦੇ ਪਿੰਡ ਹੈ। ਜੋਤੀ, ਜਦ ਪਾਠ ਚੱਲਦਾ ਸੁਣਦਾ ਉਰੇ? ਸ਼ਾਮ ਸਵੇਰ ਉੱਥੇ ਪਾਠ ਹੁੰਦਾ।
ਨਹੀਂ, ਟਿੱਬੀ ਸਾਹਿਬ ਵਾਲਾ ਨਹੀਂ ਸੁਣਦਾ ਉਹਦੀ।
ਅੱਛਾ, ਉਰੇ ਵਾਲਾ, ਚਲੋ ਉਰੇ ਵਾਲਾ ਤਾਂ ਸੁਣਦਾ। ਤੇ ਬਾ ਕਰਦੇ ਕਿਹੜਾ ਦੁੱਖ ਸੁੱਖ ਸਾਂਝਾ ਲੱਗੇ ਕਰਨ, ਸਾਨੂੰ ਵੀ ਦੱਸੋ। ਅੱਜ ਅਸੀਂ ਵੀ ਤੁਹਾਡੇ ਦੁੱਖ ਸੁੱਖ ਵਿੱਚ, ਗੱਲਾਂ ਬਾਤਾਂ ਵਿੱਚ ਅਸੀਂ ਵੀ ਭਾਗੀਦਾਰੀ ਹਾਂ।
ਸੁੱਖ ਤਾਂ ਕਿਆ
ਹੈਂ?
ਰੱਬ ਨੇ ਖੁਸ਼ੀਆਂ ਤਾਂ ਬੱਚਾ ਠੀਕ ਹੈ, ਉਹ ਵੀ ਦੁਖੀ ਨਹੀਂ ਹੈਗੀ, ਮੈਂ ਵੀ ਦੁਖੀ ਨਹੀਂ ਹੈਗੀ, ਠੀਕ ਹੈ।
ਹਾਂ। ਹਾਂ, ਬਸ ਦੋ ਰੋਟੀਆਂ।
ਰੱਬ ਦੀ ਕਿਰਪਾ ਨਾਲ।
ਹਾਂ ਜੋਤੀ, ਸਵੇਰੇ ਉੱਠ ਕੇ ਰੱਬ ਅੱਗੇ ਅਰਦਾਸ ਕਰੇ ਕਰ ਵੀ ਦੋ ਰੋਟੀਆਂ ਚਾਹੇ ਨੂਣ ਗੈਲੇ ਮਿਲ ਜਾਵੇ, ਸਭ ਨੂੰ ਦਈ। ਜਦੋਂ ਅਸੀਂ ਪਰਮਾਤਮਾ ਉਹ ਅੱਗੇ ਸਵੇਰੇ ਉੱਠ ਕੇ ਅਰਦਾਸ ਕਰਦੇ ਨਾ, ਚਾਹੇ ਅਸੀਂ ਕਿੱਦਾਂ ਹੀ ਹੈ, ਤਾਂ ਐਂ ਵੀ ਜੇ ਅਸੀਂ ਅਰਦਾਸ ਕਰੂੰਗੇ ਤਾਂ ਪਹਿਲਾਂ ਦੂਇਆਂ ਦਾ ਭਲਾ ਮੰਗੋ, ਫਿਰ ਸਾਡਾ ਆਪਣੇ ਆਪ ਹੋ ਜਾਣਾ। ਹੁਣ ਮਨਜੀਤ ਸਵੇਰੇ ਉੱਠ ਕੇ ਕਰਦੀ ਹੈ, ਪੁੱਛ ਲੈ। ਹਾਂਜੀ ਬਈ ਮਨਜੀਤ, ਕਦੇ ਸੋਚਦੀ ਹੈ ਉੱਠ ਕੇ ਸਵੇਰੇ ਕੁਛ?
ਬਾਈ, ਆਪਾਂ ਤਾਂ ਗੁਰਬਾਣੀ ਲਾਉਂਦੇ ਹਾਂ।
ਲਾਂਦੇ ਤਾਂ ਹੈ, ਉਹ ਚਾਹੇ ਉੱਠਦੇ ਵੀ ਇੱਕ ਵਾਰੀ ਵਾਹਿਗੁਰੂ ਇਹ ਕਹਿ ਲਏ, ਉਹ ਵੀ ਬਹੁਤ ਬੜੀ ਗੱਲ ਹੁੰਦੀ ਹੈ ਨਾ।
ਉਹ ਤਾਂ ਕਹੇ ਦਿੰਦੇ ਆ।
ਤੇ ਹੁਣ ਇਸ ਤੋਂ ਬਾਅਦ ਜਾਣਾ ਫਿਰ ਕਿੱਥੇ, ਘਰਾਂ ਨੂੰ ਵਾਪਸੀ?
ਦੇਖਦੇ ਹਾਂ ਕਿਆ ਬਣਦਾ।
ਅਜੇ ਕਹਿ ਨਹੀਂ ਸਕਦੇ ਜੀ, ਕਿਉਂਕਿ ਜੇ ਫਿਰ ਬਲੌਗ ਦੇ ਵਿੱਚ ਗੱਲ ਹੋ ਜਾਵੇ, ਨਾ ਜਾਵੇ, ਫਿਰ ਤੁਸੀਂ ਆਪਣੀਆਂ ਭੈਣਾਂ ਭਰਾਵਾਂ ਨੇ ਬਲੌਗ ਦੇਖਣਾ, ਤੁਸੀਂ ਕਹਿਣਾ ਫਿਰ ਵੀ ਕੱਲ੍ਹ ਨੂੰ ਵੀ ਦੂਆ ਅਗਲਾ ਬਲੌਗ ਵੀ ਨਹੀਂ ਆਇਆ, ਉਹਨਾਂ ਜਾਣਾ ਤਾਂ ਉੱਥੇ ਪਤਾ ਨਹੀਂ ਕਿਆ ਗੱਲ।
ਉਡੀਕ ਹੁੰਦੀ ਹੈ ਵੀ ਹਾਂ, ਉੱਥੇ ਤਾਂ ਵੀ ਆਊਗਾ।
ਹਾਂ, ਸਾਡੀ ਸਲਾਹ ਤੀ ਜੀ ਅੱਜ ਦੋ ਰੂਟ ਕੱਢਣੇ ਦੀ ਰੋਪੜ ਵਾਲੇ, ਵੀ ਮਾਲਾ ਵੀ ਜਾਣਾ। ਚਲੋ ਮਾਲਾ ਜੇ ਗਏ ਤਾਂ ਤੁਹਾਨੂੰ ਬਲੌਗ ਦੇਵਾਂਗੇ, ਊਂ ਅਸੀਂ ਪੱਕਾ ਨਹੀਂ ਅਜੇ ਕਹਿੰਦੇ, ਹੈ ਕਿ ਨਹੀਂ? ਪਰ ਵੈਸੇ ਦਿਨਾਂ 'ਚ ਫਰਕ ਪੈ ਗਿਆ ਮਨਜੀਤ, ਹੈ ਨਾ? ਹੁਣ ਟਾਈਮ ਕਿੰਨਾ ਹੋ ਗਿਆ? 4 ਦਾ ਹੋ ਚੱਲਿਆ।
ਚਾਰ।
ਹੁਣ ਦਿਨ ਖੁੱਲ੍ਹ ਗਏ ਕੁਛ, ਹੈ ਨਾ?
ਅੱਗੇ ਨਾਲੋਂ ਤਾਂ ਖਾਸਾ ਫਰਕ ਪੈ ਗਿਆ।
ਅੱਛਾ ਜੀ, ਮੌਸਮ ਵੀ ਚੇਂਜ ਹੋ ਰਿਹਾ, ਬਸੰਤ ਰੁੱਤ ਆ ਰਹੀ ਹੈ, ਚੱਲ ਪਈ, ਤੇ ਫਰਕ ਤਾਂ ਅੱਗੇ ਅੱਗੇ ਨੋਰਸਾਂ ਆਏ, ਸਮਝ ਲਓ ਮਹੀਨੇ ਦੋ ਤਿੰਨ।
ਈਸ਼ੂ, ਆ ਜਾ।
ਤੇ ਗੁੜੀਆ, ਗੁੜੀਆ ਕਿੱਥੇ ਆ ਜਾ ਪੁੱਤ, ਤੁਹਾਨੂੰ ਗੁੜੀਆ ਗੱਲ ਮਿਲਾਵਾਂ, ਉੱਥੇ ਜਾਓ।
ਖਿਡੌਣੇ ਚੱਕੀ ਫਿਰਦੀ।
ਆਹ ਦੇਖੋ ਸਾਡੀ ਗੁੜੀਆ ਕੋਲ ਕਿਹੜਾ ਖਿਡੌਣਾ, ਦਿਖਾਈ ਬਈ। ਓਹੋ ਹੋ ਹੋ ਹੋ, ਕਿੰਨਾ ਸੋਹਣਾ ਹੈ ਬਈ। ਹੈ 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 ਹੈ।
ਅੱਛਾ, ਉਹਦਾ ਮੁੰਡੇ ਦਾ ਹੈ।
ਇਹ ਚੱਲਦਾ ਵੀ ਤਾਂ ਹੋਊਗਾ। ਆਹ ਦੇ ਬਟਨ ਇੱਧਰ ਹੈ ਨਾ। ਉਹ ਫੜ ਲਿਆ, ਫੜ। ਓਹੋ, ਉਹ ਚੱਲਦਾ ਚੱਲਦਾ ਹੈ, ਚੱਲਦਾ ਉਹ ਬਈ। ਹੈਂ, ਲੈ ਕਰ ਲੈ ਬੰਦ। ਆਹ ਦੇਖੋ ਸਾਡੀ ਕੁੜੀ ਆ, ਉਹ ਉੱਥੇ ਬਹਿ ਜਾ ਮੰਮਾ ਕੋਲ ਨੂੰ। ਤੇ ਸੁਣਾ ਗੱਲਬਾਤ, ਕਿੰਨਵੀਂ ਕਲਾਸ ਵਿੱਚ ਪੜ੍ਹਦੀ ਹੁਣ ਤੂੰ?
ਤੀਜੀ।
ਥਰਡ ਕਲਾਸ ਹੈ, ਚਲੋ ਠੀਕ ਹੈ। ਹੁਣ ਐਤਕੀ ਕਿੰਨਵੀਂ ਵਿੱਚ ਹੋ ਜਾਣਾ?
ਚੌਥੀ।
ਚੌਥੀ ਕਲਾਸ ਵਿੱਚ ਹੈ। ਅੱਛਾ, ਐਂ ਦੱਸ ਵੀ ਜਦ ਤੂੰ ਸਕੂਲ ਜਾਏ ਕਰਦੀ ਐ, ਪੜ੍ਹਾਈ ਵਧੀਆ ਕਰਦੀ ਐ? ਟੀਚਰ ਤੇ ਕਟਾਈ ਤਾਂ ਨਹੀਂ ਖਾਂਦੀ ਮੈਡਮ ਤੇ? ਸਾਰੀਆਂ ਮੈਡਮਾਂ ਤੇਰੀਆਂ ਸਾਊ ਐ?
ਹਰੇਕ ਦੀ ਹੁੰਦੀ ਹੁੰਦੀ ਹੈ।
ਹੈਂ, ਸਾਰੀਆਂ ਮੈਡਮਾਂ ਸਾਊ ਐ?
ਹੁੰਦੀ ਆ।
ਅੱਛਾ, ਆਇਆ ਨਹੀਂ ਪੜ੍ਹਾਈ ਵਿੱਚ ਕਿਸ ਤਰ੍ਹਾਂ ਜੋਤੀ ਹੈ?
ਵਧੀਆ।
ਐਨ ਠੀਕ ਹੈ, ਬਸ ਵਧੀਆ ਵਧੀਆ। ਬਸ ਮੈਨੂੰ ਐਂ ਲੱਗਦਾ ਏ ਵੀ ਜਿੱਥੇ ਤੱਕ ਸਾਡਾ ਗੈਸ ਹੈ ਵੀ ਮੁੰਡੇ ਬਹੁਤ ਘੱਟ ਪੜ੍ਹਦੇ, ਕੁੜੀਆਂ ਪੜ੍ਹ ਜਾਂਦੀਆਂ, ਨਾਲੇ ਇਹਨਾਂ ਘਰ ਦਾ ਵੀ ਹੱਥ ਵਟਾਈ ਜਾਣਾ।
ਕੁੜੀਆਂ ਦਾ ਹਰੇਕ ਹੀ।
ਪੜ੍ਹਦੇ ਆ, ਇਹਨਾਂ ਕੋਲ ਟਾਈਮ ਹੈ ਨਾ, ਇਹਨਾਂ ਖੇਲਣ ਨਹੀਂ ਜਾਣਾ, ਜਿਉਂ ਜਿਉਂ ਬੜੇ ਹੋਈ ਜਾਣਾ, ਇਹਨਾਂ ਘਰਾਂ ਕੰਮ ਕਰਾਣੇ ਸਮਾਂ ਐਂ ਵੀ ਹੈਲਪ ਵੀ ਕਰਾਊਗੀ ਘਰ ਦੀ, ਹੈ ਨਾ?
ਤੇ ਬਾਕੀ ਪ੍ਰਿੰਸ ਕਿੱਥੇ ਲੰਘ ਗਿਆ?
ਪ੍ਰਿੰਸ ਆਈ।
ਆ ਜਾ ਬਾਈ। ਵੀ ਮਤਲਬ ਐ ਤਾਂ ਮਨ ਵੀ ਅਸੀਂ ਇਕੱਠੇ ਹੋਈਏ।
ਇਹ ਤਾਂ ਸਬਜ਼ੀ ਦੇਖ ਲਈ ਤੇ ਆਪਣੀ।
ਹਾਂ ਬਾਈ, ਆ ਵੀ ਦੇਖ ਲਈ ਜੋਤੀ, ਕਿਤੇ ਰਿਸ਼ਤੇਦਾਰਾਂ ਦੇ ਉਹਦੇ ਚੌ 'ਚ ਕਿਤੇ ਸਬਜ਼ੀ ਉਹ ਥੱਲੇ ਲੱਗ ਜਾਵੇ।
ਨਹੀਂ, ਸਿਮ ਕਰਕੇ ਆਈ ਗੈਸ। ਇਹਦੇ ਗੱਲਾਂ ਗੱਲਾਂ ਮੈਂ ਸਬਜ਼ੀ ਉਹ ਕਰਦੇ ਥੱਲੇ ਲਾ ਦੀ।
ਤੇ ਹੁਣ ਹੈਂ
ਕਰਕੇ ਆਈ। ਗੈਸ ਸਿਮ ਕਰਿਆ।
ਜੋਤੀ ਮਾਸੀ ਇਹ ਸਟੰਟ ਪੇ?
ਹਾਂਜੀ।
ਅੱਛਾ, ਪਹਿਲਾਂ ਮਨ ਲੱਗਦੀ ਦੂਆ ਆਪਰੇਸ਼ਨ ਕਰਾਇਆ ਤਾਂ ਹੈ ਪਥਰੀਆਂ ਦਾ, ਹੁਣ ਸਟੰਟ ਪਏ ਹੈ।
ਹਾਂਜੀ। ਹਾਂਜੀ।
ਹੁਣ ਠੀਕ ਹੈ, ਉੱਥੇ ਹੀ ਬੋਲਾਉਂਗੀ ਉਹ ਰਹਿੰਦੀ ਹੈ। ਅੱਛਾ ਅੱਛਾ। ਦੋ ਬਾਈ, ਜੂੰ ਜੂੰ ਬਜ਼ੁਰਗ ਸਰੀਰ ਹੋਈ ਜਾਂਦਾ, ਉਹਨੂੰ ਬਿਮਾਰੀਆਂ ਵੀ ਘੇਰੀ ਜਾਂਦੀ।
ਹੁਣ ਮਾਸੀ ਬੋਲਾਉਂਗੀ ਉਹ ਸੀਗੀ, ਨਹੀਂ ਤਾਂ ਚੱਲ ਉਹ ਵੀ ਆ ਲੈਂਦੇ ਫਿਰ ਉਰੇ ਤਾਂ ਇਹਨੇ ਦੱਸਿਆ ਹੀ ਨਹੀਂ ਹੈਗਾ ਵੀ ਕਦ ਆਈ ਹੈ ਵਿੱਚ ਨੂੰ। 3-4 ਦਿਨ ਹੋ ਗਏ ਗਏ ਨੂੰ।
ਅੱਛਾ, 3-4 ਦਿਨ ਹੋ ਗਏ ਆਲੀ। ਠੀਕ।
ਅਸੀਂ ਪਿਛਲੇ ਐਤਵਾਰ ਦਾ ਬਣਾ ਰਹੇ ਤੇ ਪਿਛਲੇ ਨੂੰ ਵੀ ਨਹੀਂ ਆ ਹੋਇਆ ਤਾਂ ਉਹ ਤੇ ਪਿਛਲੇ ਨੂੰ ਵੀ ਨਹੀਂ ਆ।
ਹਾਂ, ਇੱਕ ਫਰਕ ਤਾਂ ਹੋਣਾ ਮਨਜੀਤ ਉਰੇ ਹਨਾ, ਦਰਿਆ ਲਾ ਗਿਆ ਉਰੇ ਤੇ ਕਿਲੋ ਕੁ ਮੀਟਰ ਹੈ ਜੀ ਉੱਧਰ ਨੂੰ, ਉੱਧਰ ਨੂੰ ਹੈ ਜੀ।
ਹੁਣ ਤਾਂ ਨਹੀਂ ਇੰਨੀ ਠੰਡ ਰਹੀ ਹੋਣੀ ਉਰੇ।
ਤੇ ਜਿਹਦੇ ਕਰਕੇ ਨਾ ਜੀ ਇਹ ਉੱਪਰ ਨੂੰ ਦਰਿਆ ਹੀ ਪੈ ਗਿਆ।
ਹੁਣ ਤਾਂ ਨਹੀਂ ਇੰਨੀ ਠੰਡ
ਤੇ ਉਰੇ ਨਾ ਇੱਕ ਏਰੀਆ ਆਪਾਂ ਹੋਰ ਵੀ ਦੇਖੀਏ ਨਾ, ਉਹ ਦੇਖੋ ਪਿੱਛਾ ਨਾ ਉਹ ਪਹਾੜ ਵੀ ਹੈ, ਦੇਖ ਛੋਟੇ ਛੋਟੇ ਪਹਾੜੀਆਂ ਜਿਹੀਆਂ ਵੀ ਹੈ। ਹੈ ਜੀ। ਤੇ ਤੁਹਾਨੂੰ ਇੱਧਰ ਦਾ ਵੀ ਦਿਖਾ ਦਈਏ ਵੀ ਏਰੀਆ ਲਾਗ ਪਾਸ ਕਿਸ ਤਰ੍ਹਾਂ ਦਾ। ਮੈਨੂੰ ਉੱਧਰ ਨੂੰ ਵੀ ਲੱਗਿਆ ਨਾ ਥੋੜ੍ਹਾ ਜਿਹਾ ਵੀ ਉਹ ਸਾਹਮਣੇ ਵੀ ਪਹਾੜ ਹੈ ਜੀ, ਆਹ ਇਹ ਉਚਾਈ ਉਹ ਹੈ ਜੀ, ਉੱਚਾ ਪਹਾੜ ਹੈ ਜੀ ਇਹ ਵੀ। ਤੇ ਥੱਲੇ ਇਹ ਨੀਚੇ ਘਰ ਹੈ। ਇਹ ਪਹਿਲਾਂ ਉਰੇ ਐਂ ਤਾਂ ਚਲੋ ਐਂ ਹੋਣਾ ਵੀ ਪਹਿਲਾਂ ਥੋੜ੍ਹੇ ਘਰ ਹੋਣੇ, ਫਿਰ ਵਧੀ ਜਾਂਦੇ ਜੀ ਪਿੰਡ, ਕਈ ਘਰ ਹੋਰ ਬਣੀ ਜਾਂਦੇ, ਤੇ ਉਹਦੇ ਕਰਕੇ ਹੌਲੀ ਹੌਲੀ ਫਿਰ ਜਗ੍ਹਾ ਪੱਧਰੀ ਕਰਦੇ ਜਾਈ ਜਾਂਦੇ ਜੀ ਆਪਾਂ, ਹੈ ਕਿ ਨਹੀਂ ਜੀ? ਇਹ ਗੁਰਦੁਆਰਾ ਸਾਹਿਬ ਹੈ ਬਾਈ। ਹਾਂ
ਅਸੀਂ ਕਰਦੇ
ਮੈਂ ਕਹਿੰਦੀ ਸੀਗੀ ਵੀ ਰਾਤ ਰਹੇ ਵੀ ਰਾਤ।
ਹੈਂ ਵੀ ਰਾਤ ਰਹਿ ਜਾਓ? ਨਾ ਨਾ, ਰਾਤ ਵਾਲਾ ਤਾਂ ਪਤਾ ਕਿਆ ਏ, ਹੁਣ ਜੱਸ ਕਰਨ ਦੀ ਪੜ੍ਹਾਈ ਹੈ, ਮਹੀਨਾ ਇੱਕ ਹੈ, ਇਹਨਾਂ ਨੂੰ ਕਿਹਾ ਵੀ ਪੜ੍ਹ ਲਓ। ਹੈਂ ਗੁੜੀਆ, ਚਾਹੇ ਸਾਰੇ ਸਾਲ ਨਹੀਂ ਤੂੰ ਪੜ੍ਹੀ ਹੈ, ਹੁਣ ਇਹ 2 ਮਹੀਨੇ 'ਚ ਪੜ੍ਹ ਲੈ, ਇੱਕ ਮਹੀਨਾ ਤੇਰੇ ਪਾ ਤਾਂ ਵੀ ਪਾਸ ਹੋ ਜਾਣਾ, ਹਨੀ ਹੈ ਨਾ?
ਹਮ ਪੇਪਰ ਖਤਮ ਹੋ ਲੈਣ ਦੇ, ਫਿਰ ਇੱਕ ਰਾਤ ਲੈ ਕੇ ਆ ਕੇ ਜਾਊਂਗੀ ਮੈਂ।
ਹਾਂ,
ਬੱਸ ਚੜਿਆ ਨਾ ਅਸੀਂ। ਮੈਂ ਲੈ ਜਾਂਦੀ ਆ।
ਬਸ ਬੱਸ ਚੜ੍ਹਿਓ
ਆਹੋ, ਤੂੰ ਰੋਪੜ ਆ ਜੀ, ਕਰਾਲੀ ਤੇ ਨਾ, ਕਰਾਲੀ ਤੇ ਤਾਂ ਅਸੀਂ ਰੋਪੜ ਤੱਕ ਤਾਂ ਆ ਜਾਣਾ।
ਅਮਨ ਲੈ
ਨਾ, ਦੇਖੂੰਗਾ ਜੇ ਮੇਰੇ ਪਾ ਟਾਈਮ ਹੋਇਆ ਮੈਂ ਛੱਡ ਜਾਊਂਗਾ। ਹੁਣ ਦੇਖ ਅੱਗੇ ਅੱਗੇ ਸੀਜ਼ਨ ਖੁੱਲ੍ਹਣਾ ਨਾ, ਤਾਂ ਮੈਂ ਸਮਾਨ ਲੈਣ ਵੀ ਆਉਣਾ ਉਰੇ।
ਵੀ ਜਦ ਸਮਾਨ ਲੈਣਾ ਹੀ ਨਾ ਹੋਵੇ ਫੇਰ।
ਫਿਰ ਹੱਦ ਹੋ ਗਈ, ਕਮਾਲ ਦੀ ਗੱਲ ਹੋ ਗਈ। ਜੇ ਉਹ ਤੇਰੀ ਮਰਜ਼ੀ ਹੈ ਵੀ ਕਦੇ ਬੱਸ 'ਚ ਬਹਿਣਾ ਹੈ ਤਾਂ ਮੰਨੀ ਗੱਲ। ਉਹ ਉਹਦੇ ਪਤੰਗ ਸਿੱਧਾ ਹੀ ਗਿਰਿਆ ਥੱਲੇ ਆ ਕੇ, ਹੁਣ ਚੜ੍ਹਿਆ ਉੱਪਰ ਦੁਬਾਰੇ। ਹਾਂ ਹਾਂ, ਜਾਣਾ ਅਸੀਂ ਐਤਕੀ ਕੱਢਣਾ ਰੂਟ।
ਤੂੰ ਵੀ ਕਰ ਲਿਓ ਜੇ ਜਾਣਾ ਹੋਇਆ, ਟ੍ਰੇਨ ਮੈਂ ਹੀ ਆਣਾ।
ਇਹਨੂੰ ਲੈ ਜਾਓ ਇਸ਼ੂ ਨੂੰ।
ਕਿਹਾ ਵਾ ਅਸੀਂ ਉਹਨਾਂ ਨੂੰ ਵੀ ਸਾਨੂੰ ਭੇਤ ਨਹੀਂ ਹੈ ਵੀ ਤੁਸੀਂ ਟਿਕਟ ਟੁਕਟ ਬੁੱਕ ਕਰਾ ਦਿਓ ਭਾਈ, ਹੈਂ ਵੀ ਸਾਨੂੰ ਆਹ ਭੇਤ ਨਹੀਂ ਹੈਗਾ।
ਇਸ਼ੂ ਲੈ ਜੀ ਨਾਲ। ਹਾਂ,
ਟ੍ਰੇਨ ਤਾਂ ਅਸੀਂ ਚੱਲ ਜਿਹੜੀ ਮਰਜ਼ੀ ਹੋਈ ਖੜ੍ਹੀ ਚੜ੍ਹ ਜਾਣਾ ਵਾ।
ਐ ਨਹੀਂ ਬੈਠ ਹੋਣਾ, ਜਿਹੜੀ ਮੈਂ ਟਿਕਟ ਬੁੱਕ ਹੋਊਗੀ ਉਸੇ ਵਿੱਚ ਬੈਠ ਹੋਣਾ, ਐ ਨਹੀਂ ਹੈ ਵੀ ਜਿਹੜੀ ਮਰਜ਼ੀ ਤੇ ਚੜ ਗਏ।
ਹਾਂ ਆਹੋ, ਆ ਗੁੱਡਾ ਤੇਰਾ ਅੱਜ ਮੈਂ ਲੈ ਜਾਵਾਂ, ਮੈਨੂੰ ਦੇ ਦੀ, ਕਰਨ ਖੇਲ ਲੂਗਾ। ਹੈਂ ਤੇਰੇ ਪਤਾ ਹੋਰ ਖਿਲਾਉਣੇ ਹੋਣੇ ਹਨਾ? ਹੈਂ ਹਾਂ।
ਕਾਕੇ ਦਾ।
ਆਹੋ, ਜੇ ਕਾਕੇ ਦਾ ਹੁਣ ਖੇਲਦੀ ਤਾਂ ਤੂੰ ਐ, ਉਹ ਵੀ ਤਾਂ ਛੱਡੇ ਗਿਆ। ਦੇਖ ਲੈ, ਇੰਨਾ ਕੁ ਕਾਕਾ ਖੇਲਣੇ ਨੂੰ ਉਹਨੂੰ ਚਾਹੀਦੇ ਤੇ ਉਹ ਤੇਰੇ ਕੋਲ ਛੱਡ ਗਿਆ, ਤੂੰ ਸਾਨੂੰ ਦੇ ਦੇ ਇੱਕ ਦਿਨ ਵਾਸਤੇ, ਹੈਂ?
ਉਹ ਕਹਿੰਦਾ ਦੀਦੀ ਖੇਲ ਲੂਗੀ ਇਹਨੇ।
ਹਾਂ, ਉਹ ਨਹੀਂ ਨਿਆਣਾ ਹੋਇਆ, ਇਹਦਾ ਮਤਲਬ ਤੂੰ ਨਿਆਣੀ ਹੋਈ, ਉਹ ਬੜਾ ਹੋ ਗਿਆ ਨੀ। ਆਹੀ ਫਰਕ ਹੋਇਆ, ਤਾਂ ਹੀ ਉਹ ਛੱਡ ਗਿਆ, ਹਨਾ?
ਨਹੀਂ, ਦੇਖਦਾ ਹੈ ਵੀ ਚੁੰਗਣੀ ਵੀ ਉਹ ਚੁੰਗ ਰਹੇ ਹੈ, ਦੇਖ ਲਓ ਬੋਤਲ ਜੀ ਉਹ ਡਰਦਾ ਹੈ।
ਹਾਂ ਬਈ, ਇਹ ਗੁੜੀਆ ਜਦ ਜਾਂਦੀ ਹੈ ਨਾ ਜੀ ਕਿਤੇ ਆਪਣੇ ਕੋਲ ਆਉਂਦੀ ਹੈ ਉੱਥੇ, ਬਹੁਤ ਸੋਹਣਾ ਬੈਗ ਲਿਆਂਦੀ ਬਈ, ਆ ਛੋਟੀ ਜਿਹੀ ਕਿੱਟ ਹਨਾ, ਉਹ ਭਰੀ ਵੀ ਹੁੰਦੀ ਹੈ ਇਹਨੇ, ਆਪਣਾ ਸਾਰਾ ਸਮਾਨ ਰੱਖਦੀ ਵਿੱਚ ਖੇਲਣੇ ਵਾਲਾ। ਇੱਕ ਇਹਦੇ ਕੋਲ ਭਾਂਡਿਆਂ ਦਾ ਸੈੱਟ ਵੀ ਹੈ ਹਨਾ। ਕਿਹੜਾ ਕਿਹੜਾ ਸੈੱਟ ਹੈ ਪੁੱਤ?
ਵੀ ਚੱਲਦੀ ਨਾ ਜੇ ਚੱਲ ਜਾ ਹੋ ਗਿਆ।
ਅੱਛਾ, ਕਰੂਗੀ ਦੱਸ ਬਈ।
ਕਿੰਨੀ ਵਾਰ ਲੱਗਿਆ ਹਾਂ ਪ੍ਰਿੰਸ, ਕਿੰਨੀ ਵਾਰ ਆਇਆ ਭਾਈ ਨਾ ਭੈਣ ਕੋਲ ਤਾਂ?
ਜੁੱਤੀ ਵਾ।
ਹੂੰ।
ਹੁਣ ਨਹੀਂ ਆਉਂਦਾ, ਪਹਿਲਾਂ ਬਹੁਤ ਆਉਂਦਾ ਸੀ।
ਪਹਿਲਾਂ ਅਮਨ ਦਾ।
ਹੁਣ ਇਹਦਾ ਇੱਧਰ ਦਾ ਰੂਟ ਹੀ ਨਹੀਂ ਹੁੰਦਾ।
ਮੇਰਾ ਚੰਡੀਗੜ੍ਹ ਨੂੰ ਚੱਲਦੀ ਆ ਜ਼ਿਆਦਾ। ਇੱਧਰ ਨੂੰ ਪੰਜਾਬ ਨੂੰ ਤਾਂ ਬਹੁਤ ਘੱਟ।
ਉਨੇ ਵੱਲ ਨੂੰ ਜਾਂਦਾ ਫੇਰ ਤਾਂ ਆਉਂਦਾ ਹੁੰਦਾ ਤਾਂ ਇੱਧਰ ਨੂੰ।
ਹਾਂ, ਜਦ ਉਨਾ ਇੱਧਰ ਹੀ ਹੈ।
ਉਹ
ਚੰਡੀਗੜ੍ਹ ਹੀ ਤਾਂ ਹੈ ਦਿੱਲੀ ਰੂਟ ਜਾਂ ਦਿੱਲੀ ਬਸ।
ਹਾਂ।
ਉਹ ਕਿਹੜਾ ਉਹ ਆਉਂਦਾ ਤਾਂ ਪਹਿਲਾਂ ਆਹ ਇੱਧਰ ਨੂੰ ਗੇੜੇ ਲੱਗੇ ਆਣ, ਫੇਰ ਲੱਗੇ ਆਣ ਇਹ ਵੀ।
ਹਾਂ। ਬਸ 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 ਬਸ। ਤੇ ਬਾਕੀ ਗੱਲਬਾਤ ਐ ਵੀ ਮਨਜੀਤ ਕੁਛ ਆਪਣੇ ਹੱਥ ਮਾ ਨਾ ਰੁਮਾਲ ਜੇ ਨੂੰ ਗੋਲ ਜਿਹਾ ਕਰੀ ਜਾਂਦੀ ਐ। ਕਈ ਵਾਰ ਹੁੰਦਾ ਬਾਈ, ਪੁਰਾਣੀਆਂ ਬੁੜੀਆਂ ਵੀ ਨਾ ਆਪਣੀਆਂ ਮਤਾਵਾਂ, ਪੁਰਾਣੀਆਂ ਮਤਾਵਾਂ ਉਹ ਵੀ ਹਾਂ ਹੈ ਤਾਂ ਨਿਕਲਿਆ ਤਾਂ ਕੁਛ ਨਹੀਂ, ਪਰ ਪਹਿਲਾਂ ਇਹੀ ਹੁੰਦਾ ਤਾਂ ਆ ਝੋਲੇ ਹੁੰਦੇ ਤੇ ਮਤਾਵਾਂ ਕੋਲੇ ਆ ਇਹ ਰੁਮਾਲ ਹੁੰਦੇ ਤੇ ਉਹਦੇ ਵਿੱਚੇ ਸਭ ਘੂਰ ਲਪੇਟਿਆ ਵਾ ਹੁੰਦਾ ਤਾਂ।
ਲੈ। ਪੂੰਝਣੇ ਨੂੰ ਤੈਨੂੰ ਮੈਂ। ਕੁਛ ਨਹੀਂ ਹੈ, ਆਪਾਂ ਤਾਂ ਖੋਲ ਕੇ ਵੀ ਦਿਖਾਤੇ ਆ ਲੈ।
ਆਹੋ, ਜੇ ਹੁੰਦਾ ਫੇਰ ਨਹੀਂ ਤਾਂ ਇਹ ਹਲਣਾ, ਹੁਣ ਖਾਲੀ ਤਾਂ ਜਦੀ ਦਿਖਾਤੇ ਆ।
ਕਿਆ ਪਤਾ ਨਾਲੇ ਨਾ ਚਿਬੜਿਆ ਹੋਵੇ, ਝਾੜ ਵੀ ਦੇ।
ਹਾਂ ਨਾ ਪਿੱਛਾਂ ਬਾਈ ਜਾਦੂਗਰ ਵਾਲਾ ਕੰਮ ਨਾ ਕਰਿਆ ਵਾ ਹੋਇਆ ਵੀ ਅੰਦਰਲੇ ਪਾਸੇ ਫੜੇ ਵੇ।
ਜਾ ਕੇ ਝਾੜੀ ਸੀ ਮੈਂ ਸਾਫ਼ ਕਰੂੰਗਾ।
ਹਾਂ, ਆ ਵੀ ਗੱਲ ਹੈ ਨਾ। ਬਾਕੀ ਬਾਈ ਅੱਜ ਕੱਲ ਜਾਦੂ ਬਹੁਤ ਚੱਲਦਾ, ਕੋਈ ਪਤਾ ਨਹੀਂ ਹੁੰਦਾ।
ਨਾ ਬਾਈ।
ਉਹ ਵੀ ਪਹਿਲਾਂ ਖਾਲੀ ਰਮਾਲੇ ਦੁਕਾਨੇ ਐ ਜਾ ਕਰਕੇ।
ਮੈਨੂੰ ਨੀ ਆਉਂਦਾ ਜਾਦੂ ਜੂਦੂ।
ਹਾਂ।
ਹਾਂ, ਆਪਾਂ ਤਾਂ ਸੁੱਤੇ ਬੰਦੇ ਆ।
ਹੂੰ।
ਹਾਂ, ਕੁੜੀ ਆਪਣੀ ਸਬਜ਼ੀ ਵੀ ਦੇਖਿਆ ਕਿਤੇ ਤੂੰ ਉਹਨੂੰ ਤੂੰ ਹੀ ਕੱਢ ਲੈ।
ਹਾਂ, ਚੱਲ ਕੋਈ ਨਹੀਂ, ਬਾਅਦ ਚ ਕਹੀ ਜਾਈ।
ਆਏ।
ਆਈ ਤੀ ਮਨੀ ਐ ਫਲਾਣਾ ਏ ਬੋ ਹੈਂ, ਮੇਰੀ ਤਾਂ ਸਬਜ਼ੀ ਵੀ ਅੱਜ ਤਾਂ ਮੈਨੂੰ ਤਾਂ ਪਿੱਛਾ ਹੀ ਪਾਤਿਆ ਕੰਮ, ਹੁਣ ਫੇਰ ਲੱਗੀ ਮੈਂ ਬਣਾਉਣ।
ਹਾਂ।
ਠੀਕ ਨਹੀਂ ਬਾਈ ਪ੍ਰਿੰਸ? ਐਂ ਹੀ ਹੋਊ ਫਿਰ ਤਾਂ। ਹੁੰਦਾ ਵਾ ਪਤਾ ਕਿਆ ਕਹਿੰਦਾ ਇੱਧਰ, ਕਹਿੰਦਾ ਇਹ ਜਿਹੜੀ ਸਬਜ਼ੀ ਇਹਦੇ ਵਿੱਚ ਜ਼ਿਆਦਾ ਮਸਾਲੇ ਹੁੰਦੇ ਹੋਣੇ। ਮੈਂ ਕਿਆ ਹੋ ਗਿਆ? ਕਹਿੰਦਾ ਢਕਾਰਾਂ ਜੀ ਹੈ ਉਹ, ਇਹਦੇ ਹਾਜ਼ਮ ਵੀ ਨਹੀਂ ਆਈ ਹੈ।
ਨਹੀਂ, ਸੱਚੀ ਗੱਲ ਹੈ, ਪ੍ਰੋਗਰਾਮ ਚ ਉਨੀ ਖਾ ਨਹੀਂ ਹੁੰਦੀ।
ਉਹ ਜਿਹੜਾ ਹਲਵਾਈਆਂ ਦੇ ਹੱਥ ਦਾ ਸਮਾਨ ਬਣਿਆ ਵਾ ਨਾ ਕੋਈ ਵੀ, ਉਹ ਖਰਾਬ ਵੀ ਕਰਦਾ ਏ, ਹਜਮ ਵੀ ਨਹੀਂ ਆਉਂਦਾ, ਇਹ ਗੱਲ ਪੱਕੀ ਹੈ।
ਜੇ ਖਾ ਲੋ ਨਾ ਤਾਂ ਉਸੀ ਦੇ ਉਹ ਹੋਈ ਜਾਂਦਾ।
ਗੱਲਬਾਤ ਇਹੀ ਹੈ ਵਿਆਹ ਦਾ ਸਮਾਨ।
ਹੋ ਗਏ।
ਹਾਂ, ਬਸ ਚੱਲਦੇ ਹੁਣ।
ਚਲੋ ਫਿਰ ਜੇ ਉਹ ਕਰਨਾ।
ਹੂੰ, ਤੇ ਬਾਕੀ ਗੱਲਬਾਤ ਇਸ ਤਰ੍ਹਾਂ ਏ, ਚਲੋ ਮਿਲ ਲਓ ਫਿਰ, ਮਿਲ ਲਓ, ਗਲ ਗੁਲ ਲਾ ਕੇ ਮਿਲ ਲਓ, ਇੱਕ ਦੂਏ ਨੂੰ ਮਾਰ ਦੋ ਬਾਹਾਂ ਦੇ ਝਟਕੇ ਝੁਟਕੇ ਬਾਹਾਂ। ਹਾਂ, ਠੀਕ ਨਹੀਂ ਬਾਈ ਪ੍ਰਿੰਸ?
ਹਾਂਜੀ।
ਕਹਿ ਦੇ, ਤੂੰ ਵੀ ਕਹਿ ਦੇ ਕੁਛ।
ਹਾਂ, ਮਿਲ ਲਓ।
ਮਿਲ ਲਓ।
ਤੂੰ ਜ਼ਿਆਦਾ।
ਕਿੰਨਾ ਸੋਹਣਾ ਕਹਿ ਰਿਹਾ ਉਹ, ਕਹਿੰਦਾ ਮਿਲੋ ਕਹਿੰਦਾ।
ਤੂੰ ਜ਼ਿਆਦਾ ਮਿਲ ਤੈਂ ਤੇਰਾ ਕਿਹੜਾ ਖਨੀ ਕਰ ਲੱਗਣਾ
ਨਾ ਨਾ, ਹੁਣ ਨਹੀਂ, ਹੁਣ ਨਹੀਂ, ਜਿੱਕਣਾ ਆਏ ਕਰਨਾ ਨਾ ਮਹੀਨੇ ਬਾਅਦ ਮੈਂ ਯਾਦ ਕਰ ਲੇ ਕਰਨਾ ਵੀ ਅੱਜ ਪ੍ਰਿੰਸ ਐਤਵਾਰ ਹੈ ਅੱਜ, ਚੱਲ ਬਈ ਚੱਲੀਏ। ਮਹੀਨੇ ਬਾਅਦ ਨਾ ਲੈ ਕਈ ਵਾਰ ਅਸੀਂ ਦੋਆਂ ਨਾਲ ਆਜੇ ਕਰਨਾ ਰੋਪੜ ਰੂਪੜ ਨੂੰ ਜਾਂ ਮਾਲਾ ਮੂਲਾ ਆਉਣਾ ਬਾਈ ਕੋਲ, ਬਸ ਦੋਆਂ ਨਾਲ ਆਜੇ ਕਰਨਾ।
ਪਰੇ ਹੋਣਾ ਫਿਰ। ਚਲੋ ਫਿਰ।
ਚਲੋ ਫਿਰ ਬਾਈ।
ਮਿਲੋ ਜੀ।
ਮਿਲੋ।
ਮਨੀ ਦੀਦੀ ਹਵਾ।
ਫਿਰ ਗੱਲ ਤਾਂ ਸਹੀ ਹੈ, ਮਿਲੋ ਬਾਈ, ਮਿਲੋ ਫਿਰ। ਹਾਂ, ਅਸੀਂ ਤਾਂ ਹੁਣ ਤੁਰਨਾ, ਗੱਡੀ 'ਚ ਬਹਿ ਜਾਣਾ, ਤੁਸੀਂ ਮਿਲ ਲਓ ਭਾਈ, ਹੈ ਕਿ ਨਹੀਂ? ਮਿਲੋ ਭਾਈ, ਚਲੋ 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 ਫਿਰ ਚਲੋ। ਗੁੱਡੀਆਂ ਨੂੰ, ਗੁੱਡੀਆਂ ਨੂੰ, ਗੁੱਡੀਆਂ ਨੂੰ ਪਿਆਰ ਦੇ ਦੇ, ਗੁੱਡੀਆਂ ਨੂੰ ਮਿਲ ਲੈ ਗੁੱਡੀਆਂ।
ਮੇਥੀ ਲਿਆਈ ਇੱਥੇ।
ਹਾਂ ਸੱਚ, ਮੇਥੀ ਤੋੜੀ, ਉਹ ਲੱਗੇ ਵੇ ਤੋੜਨ। ਬਾ ਵਧੀਆ ਕਰਿਆ, ਜਾਂ ਹੁਣ ਲੈ ਜਣੀ ਉਹ ਐ ਫਿਰ ਕੇ ਆਏ।
ਹੈ ਪ੍ਰਿੰਸ, ਸਵੇਰੇ ਫਿਰ ਦੱਸੂਗਾ ਹੀ ਉਹ।
ਉਹ ਬਈ ਉਹ ਕਣਕ ਦੀ ਰੋਟੀ ਮੈਂ ਮੇਥੀ ਵਾਲੀ।
ਹੂੰ। ਲੈ ਪੱਕੀ ਗੱਲ ਹੈ?
ਹਾਂ।
ਤੂੰ ਬਣਾਉਂਗਾ ਸਵੇਰੇ ਕੁਛ?
ਹਾਂ, ਅਸੀਂ ਇਹ ਮੰਨੀ ਜੀ ਨੇ ਮੱਕੀ ਦੀ ਰੋਟੀ ਮੈਂ ਬਣਾਈ ਸੀ, ਅਸੀਂ ਕਣਕ ਦੀ ਰੋਟੀ ਮੈਂ ਬਣਾਉਂਦੇ।
ਕੱਢੂੰਗਾ ਨਵਾਂ ਸੱਪ ਕੋਈ? ਹਾਂ ਲੈ, ਉਹ ਬਣਾ ਕੇ ਦਿਖਾਈ ਬਾਈ। ਲੈ ਵੀ ਇੱਕ ਸਵੇਰੇ ਨਵੀਂ ਡਿਸ਼ ਹੋਰ। ਲਓ ਜੀ।
ਹੋਰ ਲਫਾਫਾ ਦੇਵਾਂ ਕਿ ਇਹੀ ਠੀਕ ਹੈ?
ਮੇਥੀ ਦੀ ਤਾਂ ਖੁਸ਼ਬੂ ਹੈ ਹੋਰ ਹੁੰਦੀ ਆ।
ਹਾਂ, ਔਰ ਨਾਲੇ ਇਹ ਆਰਗੈਨਿਕ ਹੈ, ਆਰਗੈਨਿਕ ਨਾ ਐ ਕੋਈ ਰੇ ਹੈ, ਮੈਂ ਦੇਸੀ ਆਪਣੇ ਘਰ ਦਾ ਆਰਗੈਨਿਕ ਹੈ ਕਿ ਨਹੀਂ?
ਆਹ ਆਹੋ ਇਸੀ ਵਿੱਚ ਪਾ ਦੇ।
ਨਾਲੇ ਐਂ ਕਹੇ ਕਰਦੇ ਤੇ ਪੁਰਾਣੇ ਆਪਣੀਆਂ ਮਾਤਾਵਾਂ ਕਹਿੰਦੇ ਵੀ ਜੇਕਣਾ ਐ ਭੈਣ ਕੋਲ ਜਾਵੇ, ਕਹਿੰਦੇ ਵੀ ਪੂਰੇ 10 ਮਿੰਟ ਐ ਗਲ ਪਕੜੀ ਪਾ ਕੇ ਮਿਲਣਾ ਪੈਂਦਾ ਹੈ ਜਾਂ ਆਉਣਾ ਜਾਣਾ ਹੈ।
ਹੋਣਾ ਕੋਈ ਪਹਿਲਾਂ।
ਹੁਣ ਚੱਲ ਦੇਖ ਲੈਂਦੇ ਹੁਣ ਵੀ ਕਿਆ ਹੈ।
ਕੋਈ ਨਹੀਂ, ਇਹ ਮੇਥੀ ਦੀਆਂ ਰੋਟੀਆਂ ਮਾਲਾ ਜਾ ਕੇ ਬਣਾਉਂਦੇ।
ਮਾਲਾ ਜਾ ਕੇ ਬਣਾਉਂਗੇ ਆ ਹਨੀ, ਇਹ ਵੀ ਹੈ।
ਕਰਨਾ ਆ ਜਾ ਚੱਲੀਏ।
ਲੈ ਕਰਨ ਤੋਂ ਹੈ ਬੰਦਾ ਆਪਣਾ ਕਿੱਦਾਂ ਦਾ ਏ ਹੈਂ?
ਕਹਿੰਦਾ ਤੂੰ ਪਿੱਛੇ ਬੈਠੀ ਆ ਨਾ, ਮੈਂ ਤੋੜੀ ਜਾਈ।
ਆਹੋ ਵੀ ਸਵਾਰ ਲੈ, ਸਿੱਧੀ ਜੀ ਕਰ ਲੈ ਹਨਾ। ਗੱਲ ਤਾਂ ਠੀਕ ਹੈ ਫਿਰ ਇਹਦੀ, ਠੀਕ ਹੈ ਗੱਲ ਵੀ ਸਿੱਧੀ ਜੀ ਕਰ ਲੂੰਗੇ ਨਹੀਂ। ਹਾਂ ਠੀਕ ਹੈ ਗੱਲ, ਬਿਲਕੁਲ ਰਾਈਟ ਹੈ ਬਾਈ, ਰਾਈਟ ਹੈ।
ਗੱਲਾਂ ਕਿੰਨੀਆਂ ਆਉਂਦੀਆਂ ਨੇ। ਗੱਲਾਂ ਕਰਨੇ ਬਾਹਰ ਘੁੰਮਦਾ ਫਿਰਦਾ।
ਹਾਂ। ਹਾਂ ਆ ਤਾਂ ਜੇ ਸ਼ੁਕਰ ਕਰਾ ਇੱਥੇ ਖੁੱਲਿਆ ਏ, ਨਹੀਂ ਘਰਾਂ ਤਾਂ ਇੰਨਾ ਖੁੱਲਦਾ ਹੀ ਨਹੀਂ। ਤੁਸੀਂ ਛੇੜ ਹੁਣ ਐ ਨਾ, ਪਹਿਲਾਂ ਤੁਸੀਂ ਇਕੱਠੇ ਹੁੰਦੇ ਤੇ ਜਾਂ ਛੋਟੇ ਹੁੰਦੇ ਕਿੰਨੀਆਂ ਗੱਲਾਂ ਬਾਤਾਂ ਹਾਸੇ ਮਜ਼ਾਕ ਚੱਲਦੇ ਤੇ, ਅੱਜ ਤੁਸੀਂ ਇਕੱਠੇ ਹੋਏ ਵੇ ਨਾ।
ਅਸੀਂ ਨੂੰ ਘੁੱਲਾ ਕਿਹਾ ਹੈਗਾ।
ਕਿਆ ਕਹੇ ਕਰਦੇ ਤੇ? ਘੁੱਲਾ।
ਉਹ ਨਹੀਂ ਆਨੰਦ ਉਹਦੇ ਵਿੱਚ ਟੀਵੀ ਤੇ।
ਕੁੱਲਾ, ਅੱਛਾ ਕੁੱਲਾ, ਕੁੱਲੇ ਸ਼ਾਹ, ਠੀਕ ਹੈ ਠੀਕ ਹੈ, ਉਹ ਤਾਂ ਹੈ।
ਇਹਦੇ ਮਾਮੇ ਨੇ ਇੱਧਰ ਰੱਖਿਆ ਉਹਦਾ ਨਾਮ ਹੈ ਨਾ।
ਮੇਰਾ ਤਾਂ ਉੱਥੇ ਨਾਨਕੇ ਆਹੀ ਨਾਮ।
ਲਓ ਜੀ, ਤੁਹਾਨੂੰ ਪ੍ਰਿੰਸ ਦਾ ਨਾਮ ਵੀ ਦੱਸਤਿਆ ਪਹਿਲਾਂ।
ਨਹੀਂ, ਠੀਕ ਹੈ।
ਚੱਲ ਕਰਨ ਨੂੰ ਮਾਰੋ ਆਵਾਜ਼ ਫਿਰ।
ਕਰਨ ਆ ਜਾ ਬਾਈ ਓਏ, ਆ ਜਾ, ਆ ਜਾ, ਛੇਤੀ ਆ ਜਾ, ਛੇਤੀ ਛੇਤੀ।
ਚਲ ਫਿਰ ਅਸੀਂ ਇੱਕ ਫੋਟੋ ਖਿੱਚ ਲਓ ਚਲੋ।
ਹਾਂ, ਕੋਈ ਨਹੀਂ, ਫੋਟੋ ਖਿੱਚ ਦਿੰਨੇ ਥੋੜੀ, ਪਾ ਦਿੰਨੇ ਨੈਟ ਪਰ, ਇੰਸਟਾਗ੍ਰਾਮ 'ਚ ਪਾਨਾ ਮੈਂ, ਕਰਨ ਤੇ ਪਵਾਨਾ। ਹਾਂ।
ਅਸੀਂ ਕਰਨ ਤੇ ਵੀ ਪਵਾ
ਪ੍ਰਿੰਸ ਕਹਿ ਯਾਰ ਮੇਰੇ ਯਾਰ, ਕਹਿ ਜੇ ਫੋਟੋ ਖਿਚਵਾਣੀ, ਫੋਟੋ ਜੋਗੇ ਹੋ ਤਾਂ ਜਾਓ, ਪਾਓ ਗਲ ਬੱਕੜੀ, ਇੱਕ ਦੂਏ ਨੂੰ ਮਿਲੋ। ਹੈਂ?
ਆ ਜਾ, ਆ ਜਾ ਬਾਈ।
ਉਹ ਆ ਗਏ, ਲੈ ਵੀ।
ਇਹ ਕੀ ਲਿਆਇਆ?
ਉਹ ਦੇਖੋ, ਉਹ ਦੇਖ, ਉਹ ਦੇਖ, ਕਿਆ ਪਾਇਆ ਵਾ ਕਰਨ ਨੇ। ਗੱਟੂ ਦੇ ਕਿੱਥੇ ਪਾਇਆ, ਇਹ ਵੀ ਆ ਦਿਖਦਾ ਨਹੀਂ ਹੈ, ਨਹੀਂ ਦਿਖਦਾ ਨਹੀਂ ਹੈ, ਕੋਈ ਨਹੀਂ ਜੀ। ਹੈ ਜੀ, ਹੁਣ ਇੱਕ ਫੋਟੋ ਤੁਹਾਡੇ ਨਾਲ ਸ਼ੇਅਰ ਵੀ ਕਰ ਦਿੰਨੇ। ਪ੍ਰਿੰਸ ਐ ਖੜਿਆ ਜਿਕਣਾ ਸੰਜੇ ਦੱਤ ਨੇ ਨਹੀਂ ਵਾਲ ਗੇਰੇ ਹੁੰਦੇ ਸਾਈਡ ਨੂੰ।
ਐ ਤਾਂ ਨਹੀਂ ਆ ਜਾਂਦੇ ਫੇਰ।
ਹਾਂ ਹਾਂ ਬਾਈ, ਹਾਂ।
ਫਿਰ ਹੁਣ।
ਚਲੋ ਠੀਕ ਹੈ ਜੀ, ਫਿਰ ਹੁਣ ਚੱਲਦੇ ਆਂ ਜੀ। ਹੈਂ ਬਾਈ, ਤੇ ਹੁਣ ਜੋਤੀ ਕੋਲ ਵੀ ਆ ਲੇ, ਤੇ ਆਪਣਾ ਬਲੌਗ ਇੱਥੇ ਤੱਕ ਤਾਂ ਜੀ। ਮਿਲਦੇ ਆਂ ਕੱਲ ਕਿਸੇ ਨਵੇਂ ਬਲੌਗ ਵਿੱਚ। ਹੁਣ ਤੁਸੀਂ ਹਾਂ, ਮਹੱਲ ਵਾਲੇ ਬਲੌਗ 'ਚ ਮਿਲੂੰਗੇ ਅਗਲੇ 'ਚ ਜੀ।
ਬਲੌਗ ਮਾ ਮਿਲਦੇ ਹੁਣ।
ਤੇ ਦੇਖਦੇ ਹਾਂ ਜੇ ਚਲੇ ਗਏ ਉੱਥੇ ਜਾਉਂਗੇ ਤੇ। ਹਾਂ ਜੀ, ਤੇ ਗੱਲਬਾਤ ਇਸ ਤਰ੍ਹਾਂ, ਉਹ ਵੀ ਤੁਹਾਨੂੰ ਆਊਗਾ ਬਲੌਗ। ਤੇ ਹੁਣ ਚੱਲਦੇ ਆਂ ਜੀ, ਹੁਣ ਅਜੇ ਇੱਕ ਰੂਟ ਹੋਰ ਹੈ, ਕਾਹਨੂੰ ਹਨੇਰਾ ਕਰਨਾ ਹੈ ਜੀ। ਤੇ ਬਾਕੀ ਗੱਲਬਾਤ ਤਾਂ ਅਸੀਂ ਆਹ ਕਹਿ ਰਹੇ ਤੇ ਮਿਲੇ ਤਾਂ ਫੇਰ ਨਹੀਂ ਪ੍ਰਿੰਸ ਇਹ ਹੈ ਨਹੀਂ।
ਕੋਈ ਨੀ, ਚੱਲ ਠੀਕ ਆ।
ਹਾਂ ਹਾਂ, ਮਿਲੋ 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 ਬਾਈ, ਮਿਲੋ, ਹਾਂ ਬਸ।
ਫੋਟੋ ਖਿੱਚਾਂ।
ਹਾਂ ਹਾਂ ਹਾਂ, ਤੇ ਗੱਲਬਾਤ ਇਸ ਤਰ੍ਹਾਂ ਹੀ ਜੀ ਵੀ ਹੁਣ ਮਿਲ ਗਿਲ ਲੈ ਚੱਲਦੇ ਆਂ। ਤੇ ਬਾਕੀ ਜੀ ਜੇ ਹੁਣ ਤੁਸੀਂ ਬਲੌਗ ਫੁੱਲ ਵਾਚ ਕਰਿਆ ਏ, ਜੇ ਬਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਹੁਣ ਤੁਸੀਂ ਕਰਨੇ ਆ ਜੀ। ਹੁਣ ਅੱਗੇ ਦੀ ਬਣਦੀ ਕਾਰਵਾਈ ਹੁਣ ਤੁਹਾਡੀ ਹੈ ਜੀ, ਤੇ ਤੁਸੀਂ ਐਦਾਂ ਹੀ ਸਹਿਯੋਗ ਬਣਾ ਕੇ ਰੱਖਣਾ, ਤੇ ਤੁਹਾਡੇ ਸਹਿਯੋਗ ਨਾਲ ਹੀ ਅਸੀਂ ਇੱਥੇ ਤੱਕ ਆਏ ਹਾਂ, ਤੁਸੀਂ ਅੱਗੇ ਲੈ ਕੇ ਜਾਣਾ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
Bye bye.
Bye bye ਕਰੋ।